PB Today channel ਤੇ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਕਸਬਾ ਅੱਪਰਾ ਨਜ਼ਦੀਕ ਪੈਂਦੇ ਪਿੰਡ ਮੰਡੀ ਤੋਂ ਸਵੇਰੇ ਸਵੇਰੇ ਇੱਕ ਦਰਦਨਾਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਘਰ ਨੂੰ ਲੱਗੀ ਅੱਗ ਵਿੱਚ ਇੱਕ ਪਚਵੰਜਾ ਸਾਲਾ ਜਿਉਂਦਾ ਵਿਅਕਤੀ ਸੜ ਗਿਆ ਤੇ ਉਸ ਦੀ ਮੌਤ ਹੋ ਗਈ। ਮ੍ਰਿਤਕ ਵਿਅਕਤੀ ਰਾਤ ਨੂੰ ਆਪਣੇ ਘਰ ਵਿੱਚ ਸੁੱਤਾ ਸੀ। ਜਦੋਂ ਸਵੇਰੇ ਘਰ ਵਿੱਚੋਂ ਗਵਾਂਢੀਆਂ ਨੇ ਧੂੰਆਂ ਨਿਕਲਦਾ ਦੇਖਿਆ ਤਾਂ ਉਹ ਮੌਕੇ ਤੇ ਪੁੱਜੇ ਤਾਂ ਦੇਖਿਆ ਕਿ ਘਰ ਵਿੱਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸਨ ਤੇ ਘਰ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕਾ ਸੀ ਅਤੇ ਕਮਰੇ ਵਿੱਚ ਸੁੱਤਾ ਵਿਅਕਤੀ ਵੀ ਜਿਉਂਦਾ ਹੀ ਸੜ ਚੁੱਕਾ ਸੀ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਵਿਅਕਤੀ ਦੀ ਪਤਨੀ ਪੇਕੇ ਗਈ ਹੋਈ ਸੀ ਤੇ ਉਹ ਘਰ ਵਿੱਚ ਇਕੱਲਾ ਸੀ। ਵਧੇਰੇ ਜਾਣਕਾਰੀ ਲਈ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਤੇ ਪਿੰਡ ਵਾਸੀਆਂ ਨਾਲ ਕਰਵਾਉਂਦੇ ਹਾਂ ਤੁਹਾਡੀ ਗੱਲਬਾਤ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਬਹੁਤ ਦੁਰਭਾਗੀ ਘਟਨਾ ਹੋਈ ਆ, ਕਿਉਂਕਿ ਸਵੇਰੇ ਜਦੋਂ ਇਹ ਧੂੰਆਂ ਨਿਕਲ ਰਿਹਾ ਸੀ ਉਦੋਂ ਹੀ ਆਂਢ ਗੁਆਂਢ ਸਾਰਿਆਂ ਨੂੰ ਪਤਾ ਲੱਗਾ, ਜਦ ਤੱਕ ਸਾਰਾ ਸਮਾਨ ਵੀ ਘਰ ਦਾ ਜਲ ਗਿਆ ਜੀ ਅਤੇ ਇੱਕ ਮੌਤ ਵੀ ਹੋ ਗਈ ਆ ਭਾਈ ਦੀ, ਅਤੇ ਬਹੁਤ ਜ਼ਿਆਦਾ ਮਾੜਾ ਹੋਇਆ ਆ। ਅਤੇ
ਤੇ ਪੰਚ ਸਾਹਿਬ, ਪਤਾ ਲੱਗਾ ਕਿ ਦਰਅਸਲ ਇਹ ਸਾਰਾ ਕਿੱਦਾਂ ਇਹ ਵਾਪਰਿਆ ਸਾਰਾ ਕਾਂਡ?
ਇਹ ਜੀ ਹੁਣ ਨਹੀਂ ਕੁਛ ਵੀ ਪਤਾ ਲੱਗ ਸਕਦਾ, ਕਿਉਂਕਿ ਇਹ ਤਾਂ ਉਹਨੂੰ ਪਤਾ ਵੀ ਕੀ ਹੋਇਆ ਕੀ ਨਹੀਂ, ਕਿਉਂਕਿ ਉਹ ਅੰਦਰੋਂ ਲੋਕ ਹੋਇਆ ਸੀ ਸਾਰਾ, ਦਰਵਾਜ਼ੇ ਪੱਟ ਕੇ ਅੰਦਰ ਵੜੇ ਆ ਸਾਰੇ, ਉੱਪਰੋਂ ਛੱਤ ਦੇੜੀ ਆ, ਅਤੇ ਇਹ ਤਾਂ ਮਤਲਬ ਸਾਨੂੰ ਇਹ ਪਤਾ ਲੱਗਿਆ ਬੰਦਾ ਅੰਦਰ ਹੀ ਆ।
ਜੀ। ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਹ ਸਾਰੀ ਘਟਨਾ?
ਸਾਨੂੰ ਸੱਤ ਵਜੇ ਪਤਾ ਲੱਗਾ ਜੀ। ਹਾਂ, ਜਦੋਂ ਧੂੰਆਂ ਜ਼ਿਆਦਾ ਨਿਕਲਦਾ ਦੇਖਿਆ ਨਾ, ਫਿਰ ਸਾਰੇ ਆਂਢ ਗੁਆਂਢ ਨੇ ਤਾਂ ਸਾਰਿਆਂ ਨੂੰ ਫੋਨ ਕੀਤੇ, ਤਾਂ ਅਸੀਂ ਪਹੁੰਚੇ ਹਾਂ।
ਸੱਤ ਵਜੇ ਪਤਾ ਲੱਗਾ।
ਅਤੇ ਹੁਣ ਇਹ ਇਕੱਲਾ ਹੀ ਸੀਗਾ ਜੀ, ਬਾਕੀ ਉਹ ਆਪਣੇ ਪੇਕਿਆਂ ਨੂੰ ਗਈ ਹੋਈ ਸੀ ਇਹਨਾਂ ਦੀ ਵਾਈਫ ਅਤੇ ਬੱਚੇ, ਹਾਂਜੀ, ਉਹ ਮੋਗੇ ਗਏ ਹੋਏ ਸੀਗੇ,
ਘਰ ਦੇ ਵਿੱਚ ਕਿੰਨੇ ਕੁ ਮੈਂਬਰ ਮੌਜੂਦ ਸੀ? ਹਾਂਜੀ, ਇਹ ਸਰ ਘਰ ਦੇ ਵਿੱਚ ਇਕੱਲੇ ਸੀ।
ਇਕੱਲੇ ਸੀਗੇ ਜੀ।
ਕਿੱਦਾਂ ਕਿੱਦਾਂ ਪਤਾ ਲੱਗਾ ਤੁਹਾਨੂੰ?
ਇਹ ਅਸੀਂ ਕਿਹਾ ਵੀ ਚੱਲ ਸਵੇਰੇ ਮੈਂ ਉੱਠੀ, ਇਹ ਬਾਹਰ ਨਿਕਲਿਆ ਟੋਇਲਟ ਸਾਡਾ ਬੰਦਾ, ਤੇ ਉਹ ਕਹਿੰਦਾ ਮੈਨੂੰ ਜਾ ਕੇ ਕਹਿੰਦਾ ਵੀ ਖਦਾਬਰ ਕੇ ਧੂੰਆਂ ਨਿਕਲਦਾ ਬਹੁਤ। ਤੇ ਮੈਂ ਕਿਹਾ ਵੀ ਵੀ ਮੈਂ ਕਿੱਦਾਂ ਨਿਕਲਦਾ ਵੀ ਦੇਖਿਆ ਮੈਂ, ਫਿਰ ਸਾਰਿਆਂ ਨੂੰ ਤੋਤੇ ਉਹਨਾਂ ਨੂੰ ਉਠਾ ਲਿਆ, ਫਿਰ ਕਾਲੇ ਨੂੰ ਲੈ ਕੇ ਆਈ ਸੱਦ ਕੇ, ਤਾਂ ਫਿਰ ਇੱਦਾਂ ਦੇਖਿਆ।
ਦੇਖਿਆ ਫਿਰ ਤੁਸੀਂ ਬਾਅਦ ਚ ਦੇਖਿਆ ਜਾ ਕੇ?
ਹਾਂਜੀ, ਫਿਰ ਦੇਖਿਆ ਅੱਗ ਲੱਗੀ ਸੀ ਉਦੋਂ।
ਅੱਗ ਲੱਗੀ ਸੀ?
ਜਦੋਂ ਕੁੰਡਾ ਖੋਲ੍ਹਿਆ ਇੱਕੋ ਵਾਰੀ ਭੜਾਂਬੜ ਮੱਚ ਗਏ।
ਅੱਛਾ, ਪਤਾ ਨਹੀਂ ਲੱਗਾ ਕਿੱਦਾਂ ਅੱਗ।
ਹਾਂਜੀ, ਪਤਾ ਨਹੀਂ ਲੱਗਾ ਕਿੱਦਾਂ ਲੱਗੀ ਆ।
ਸਰ, ਕਿਸ ਤਰ੍ਹਾਂ ਹੋਇਆ ਹਾਦਸਾ ਹੈ? ਤੁਸੀਂ ਮੌਕੇ ਤੇ ਮੌਜੂਦ ਸੀ, ਤੁਹਾਡੇ ਵਾਈਫ ਜਿਹੜੇ ਆ ਉਹ ਇੱਥੋਂ ਦੇ ਸਰਪੰਚ ਆ, ਤੇ ਕੀ ਲੱਗਦਾ ਪਹਿਲੇ ਨਜ਼ਰੇ ਜਿਹੜਾ ਦੇਖਣ ਨੂੰ?
ਸਰ, ਇਹ ਜਿੱਦਾਂ ਨਾ ਬੜੀ ਮਾੜੀ ਦੁਰਘਟਨਾ ਹੋਈ ਹੈ। ਜਿੱਦਾਂ ਤਕਰੀਬਨ ਸਾਨੂੰ ਤਾਂ ਸੱਤ ਕੁ ਵਜੇ ਪਤਾ ਲੱਗਾ। ਹੁਣ ਜਿੱਦਾਂ ਆਂਢ ਗੁਆਂਢ ਦੇ ਦੱਸਣ ਦੇ ਨਾਲ ਇਹ ਅੱਗ ਤਕਰੀਬਨ ਪੰਜ, ਸਾਢੇ ਚਾਰ, ਪੰਜ ਵਜੇ ਤੋਂ ਲੱਗੀ ਹੋਈ ਸੀਗੀ।
ਤੇ ਘਰ ਦੇ ਵਿੱਚ ਤਿੰਨ ਮੈਂਬਰ ਰਹਿੰਦੇ ਆ, ਇੱਕ ਇਹਨਾਂ ਦਾ ਲੜਕਾ ਹੈ ਤੇ ਘਰ ਵਾਲੀ ਆ। ਉਹ ਘਰ ਵਾਲੀ ਤੇ ਲੜਕਾ ਜਿਹੜੇ ਇੱਥੇ ਨਹੀਂ ਸੀਗੇ, ਉਹ ਆਪਣੇ ਪੇਕੇ ਪਰਿਵਾਰ ਗਏ ਸੀ ਤਿੰਨ ਕੁ ਦਿਨ ਤੋਂ। ਇਹ ਗਦਾਵਰ ਚੰਦ ਜਿਹੜੇ ਆ ਘਰ ਦੇ ਵਿੱਚ ਇਕੱਲੇ ਸੀਗੇ। ਇਹ ਨਹੀਂ ਹੁਣ ਪਤਾ ਵੀ ਅੱਗ ਉਹ ਕਿਸ ਤਰ੍ਹਾਂ ਲੱਗੀ ਆ। ਤੇ ਜਦੋਂ ਹੁਣ ਅਸੀਂ ਮੌਕੇ ਤੇ ਆ ਕੇ ਅੱਗ ਬੁਝਾਈ ਆ, ਸਾਰਾ ਕੁਝ ਦੇਖਿਆ ਤੇ ਉਹ ਅੰਦਰ ਖਤਮ ਹੋ ਚੁੱਕੇ ਆ।
ਖਤਮ ਹੋ ਚੁੱਕੇ ਆ। ਕਿੰਨੀ ਕੁ ਉਮਰ ਦੇ ਸੀ?
ਇਹਨਾਂ ਦੀ ਉਮਰ ਤਕਰੀਬਨ ਤਕਰੀਬਨ ਪਚਵੰਜਾ ਛਪੰਜਾ ਸਾਲ ਦੀ ਸੀਗੀ।
ਦਸ ਸਾਲ ਦੇ ਸੀ।
ਹਾਂਜੀ ਹਾਂਜੀ।
ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗਾ?
ਹਲੇ ਕੁਛ ਨਹੀਂ ਇਹਦੇ ਬਾਰੇ ਪਤਾ ਕਹਿ ਸਕਦੇ ਕੁਛ।
ਅ, ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਏਸ ਹੈ ਜੀ।
ਅ, ਸਰ, ਅ, ਕਿਹੜੇ ਮਾਮਲੇ ਚ ਆਏ ਸੀ ਪਿੰਡ ਮੰਡੀ?
ਸਾਨੂੰ ਪਤਾ ਲੱਗਾ ਜੀ ਮੰਡੀ ਪਿੰਡ ਅੱਗ ਲੱਗੀ ਸੀ, ਅਸੀਂ ਮੌਕੇ 'ਤੇ ਆਏ ਅੱਗ ਤੋਂ।
ਕੀ ਕੀ ਦੇਖਿਆ ਆ ਕੇ?
ਅੱਗ ਲੱਗਿਆ, ਅੱਗ 'ਚ ਧੂੰਆਂ ਧੁਖ ਰਿਹਾ, ਬਾਲੇ ਬੁਲੇ ਡਿੱਗ ਰਹੇ ਸੀ ਸਾਰਾ ਕੁਛ।
ਕਿਸੇ ਦਾ ਜਾਨੀ ਨੁਕਸਾਨ ਵੀ ਹੋਇਆ?
ਹਾਂਜੀ, ਜਾਨੀ ਨੁਕਸਾਨ ਹੈਗਾ, ਬੰਦਾ ਅੰਦਰ ਹੈਗਾ ਇੱਕ ਜੀ।
ਉਹਨੂੰ ਕੱਢਣ ਦੀਆਂ ਕੋਸ਼ਿਸ਼ਾਂ ਜਾਰੀ ਆ?
ਹਾਂਜੀ ਸਰ।
ਕੀ ਉਹਦਾ ਬਚਾਅ ਹੋ ਗਿਆ?
ਨਹੀਂ ਸਰ, ਬਚਿਆ ਨਹੀਂ, ਸੜ ਗਿਆ ਵਿੱਚ ਜੀ।
ਸੜ ਗਿਆ ਵਿੱਚ।
ਹਾਂਜੀ।
Thank you.